ਛੇਤੀ ਦੇ ਦਿੰਦੇ ਆ ਨਾ।
ਇਹ ਦੱਸੋ ਤੁਸੀਂ, ਆਪਣਾ ਪਰਿਵਾਰ ਹੀ ਬੈਠਾ, ਦੱਸੋ ਇਹ ਕਿੱਦਾਂ ਹੋ ਜਾਂਦਾ ਫਿਰ? ਇਹ ਗੁਰੂ ਨਾਨਕ ਦਾ ਘਰ ਇੱਕ ਬੰਨੇ, ਤੁਸੀਂ ਸ੍ਰੀ ਅਖੰਡ ਪਾਠ ਸਾਹਿਬ ਲੜੀਆਂ ਆਰੰਭ ਕਰਦੇ ਜੇ। ਹਾਂਜੀ, ਕਰਦੇ, ਤੁਸੀਂ ਕਰਦੇ ਜੇ, ਹੁੰਦੀਆਂ ਲੜੀਆਂ ਆਰੰਭ ਇੱਥੇ?
ਹਾਂਜੀ, ਹਾਂਜੀ।
ਕਿੰਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਆ?
ਹਾਂਜੀ, ਤਿੰਨ ਆ ਜੀ।
ਹੋਰ ਮੰਗਾਏ ਆਪ ਜੀ ਨੇ?
ਨਹੀਂ, ਤਿੰਨ
ਤਿੰਨ ਹੀ ਆ ਸਰ।
ਨਹੀਂ, ਨਹੀਂ, ਹੋਰ ਆਪ ਜੀ ਨੇ ਕੀਤੇ ਅਪਲਾਈ?
ਨਹੀਂ, ਨਹੀਂ, ਹੋਰ ਨਹੀਂ।
ਸਾਨੂੰ ਪਤਾ ਲੱਗਾ ਕਿ ਦੋ ਗੁਰੂ ਗ੍ਰੰਥ ਸਾਹਿਬ ਜੀ ਹੋਰ ਆਪ ਜੀ ਲੈ ਕੇ ਆਏ।
ਨਾਲੇ ਸਾਡੇ ਜਿਹੜੀ ਬਿਰਧ ਅਵਸਥਾ ਸੀ, ਉਹ ਨਵੀਂ ਲਿਆਂਦੀ ਸਰ।
ਇਹ ਕਿਹੜਾ ਪ੍ਰਚਾਰਕ ਹੈ ਜਿਹਨੇ ਪੜਤਾਲ ਕੀਤੀ ਹੈ?
ਇਹ ਹੀ ਆਪਣਾ ਯੋਧਿਆਂ ਵਾਲਾ।
ਸ੍ਰੀ ਅਕਾਲ ਤਖਤ ਸਾਹਿਬ ਮਹਾਰਾਜ ਕਿਰਪਾ ਕਰੇ, ਸੋਧ ਹੋ ਜਾਵੇਗੀ, ਪ੍ਰਬੰਧਕ ਬਣ ਜਾਣਗੇ, ਸਭ ਕੁਝ ਹੋ ਜਾਣਾ ਵਾ, ਪ੍ਰਬੰਧਕ ਕਮੇਟੀ ਬਣ ਜਾਵੇਗੀ। ਆ ਹੁਣੇ ਪਤਾ ਲੱਗਾ, ਉਹ ਵੇਖੋ ਕਿੱਦਾਂ ਦਾ ਦਾੜ੍ਹੀ ਕੱਟੀ, ਸ਼ਰਾਬ ਦਾ ਵਣਜਾਰਾ ਜਿਹੜਾ ਉਹ ਪ੍ਰਬੰਧਕ ਬਣਾਇਆ। ਇਦਾਂ ਦੀਆਂ ਗੱਲਾਂ ਸਾਰੀਆਂ ਦੂਰ ਹੋ ਜਾਣ। ਇੱਕ ਮੈਂ ਹੋਰ ਬੇਨਤੀ ਕਰਦਾ, ਪਰਿਵਾਰਕ ਮੈਂਬਰ ਆਪਾਂ ਬੈਠੇ ਆ, ਗੁਰੂ ਨਾਨਕ ਪਾਤਸ਼ਾਹ ਦੇ ਘਰ ਆਏ ਆ। ਆਪ ਨੂੰ ਗੁਰੂ ਨਾਲੋਂ ਬਹੁਤ ਜ਼ਿਆਦਾ ਤੋੜਿਆ ਜਾ ਰਿਹਾ ਜੀ, ਆਪ ਨੂੰ ਪਤਾ ਨਹੀਂ ਲੱਗ ਰਿਹਾ। ਆਪ ਨੂੰ ਪਤਾ ਸੀ ਕਦੋਂ ਲੱਗਣਾ? ਜਦੋਂ ਸਾਡੇ ਘਰ ਬੱਚਿਆਂ ਨੇ ਜਨਮ ਲੈਣੋਂ ਹਟ ਜਾਣਾ ਜੀ। ਕਿਉਂਕਿ ਮਹਾਰਾਜ ਕਹਿੰਦੇ, "ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਣਸ।" ਕਿਉਂਕਿ ਤੁਹਾਡੇ ਘਰ ਮਹਾਰਾਜ ਦੀ ਮਿਹਰ ਨਾਲ ਹਰ ਕਾ ਨਾਮ ਧਿਆਇ ਕੇ ਹੋਵੋ ਹਰਿਆ ਭਾਈ। ਹਰੀ ਪਰਮਾਤਮਾ ਪਰਮੇਸ਼ਰ ਦਾ ਨਾਮ ਧਿਆ ਕੇ ਧਿਆਓ, ਸਿਮਰਨ ਕਰੋ। ਦਾ ਅਮਰੂਦ ਲੱਗਣ ਦੇ ਦਿਨ ਆ ਜਾਂਦੇ, ਤੁਸੀਂ ਛਾਂਗ ਦਿਓਗੇ, ਹਾਂ, ਛਾਂਗ ਦਿਓਗੇ। ਕੀ ਭਲਾ? ਟਾਹਣੀਆਂ ਛਾਂਗ ਰਿਹਾ ਗੋਭੀ ਦਾ। ਤੁਸੀਂ ਪੱਤੇ ਵੱਢ ਦਿਓ, ਕਦੀ ਵਿੱਚੋਂ ਫੁੱਲ ਨਹੀਂ ਪ੍ਰਾਪਤ ਹੋਏਗਾ। ਪੱਤਿਆਂ ਦੇ ਸਿਰ ਤੇ ਗੋਭੀ ਦਾ ਫੁੱਲ, ਮੂਲੀ ਪੱਤਿਆਂ ਦੇ ਸਿਰ ਤੇ ਆ, ਪਹਿਲਾਂ ਪੱਤੇ ਹੁੰਦੇ, ਫਿਰ ਆ ਗਏ ਜਿਨ੍ਹਾਂ ਨੂੰ ਆਪਾਂ ਉਡੀਕ ਰਹੇ।
ਹਾਂਜੀ, ਹਾਂਜੀ।
ਆ ਜਾਓ ਜੀ।
ਫੁੱਲ ਸਾਹਿਬ ਆ ਜਾਓ ਇੱਧਰ।
ਸਾਰਾ ਕੁਝ ਆ ਜੀ, ਇੱਥੇ ਆ।
ਪ੍ਰਚਾਰਕ ਕੀ ਆਂਹਦੇ, ਗੁਰੂ ਗ੍ਰੰਥ ਸਾਹਿਬ ਤੋਂ ਬਗੈਰ ਹੋਰ ਗਾੜੀ ਕਿਹਨਾਂ ਸਿਰ ਝੁਕਾਇਓ?
ਨਹੀਂ, ਗੁਰੂ ਗ੍ਰੰਥ ਸਾਹਿਬ।
ਨਹੀਂ, ਮੈਂ ਤੇ ਜਿੰਨੀਆਂ ਮਾਈਆਂ ਆਈਆਂ ਸਾਰਿਆਂ ਨੇ ਉਹਨੂੰ ਪਹਿਲਾਂ ਟੇਕਿਆ ਮੱਥਾ ਉੱਥੇ ਜਗ੍ਹਾ ਨੂੰ ਆਣ ਕੇ।
ਉਹ ਜਿੱਥੇ ਉਹ ਜਿਹੜੀ ਥੱਲੇ ਸਾਡੀ ਜਗ੍ਹਾ ਨਾ ਜੀ, ਉਹ ਕੁਝ ਸਾਡੇ ਵੱਡ ਵਡੇਰੇ ਉਹਨਾਂ ਨੂੰ ਮੱਥਾ ਟੇਕਦੇ।
ਬਾਬਾ ਜੀ, ਵੱਡ ਵਡੇਰੇ ਸਾਂ ਕਿਹੜੇ ਸੀ ਸਾਡੇ? ਮਾਫੀ ਦਿਓ, ਤੁਸੀਂ ਬੈਠੇ ਜੇ, ਮੈਂ ਕਈਆਂ ਪਿੰਡਾਂ 'ਚ ਗੱਲ ਕਰਕੇ, ਸਾਡੇ ਵੱਡ ਵਡੇਰੇ ਸੀ ਭਾਈ ਤਾਰੂ ਸਿੰਘ।
ਹਾਂਜੀ।
ਹਾਂਜੀ।
ਮੈਂ ਕਿਤੇ ਗਲਤ ਨਾ ਜਾਵਾਂ, ਪਾਏ ਨਾ ਕੁੱਟਣ ਲੱਗ ਪਓ ਖਾਂ। ਲੱਗਦਾ ਡਰ ਹੀ ਹੁੰਦਾ ਦੂਜੇ ਪਿੰਡ ਜਾ ਕੇ ਗੱਲ ਕਰਨੀ।
ਨਹੀਂ, ਨਹੀਂ, ਤੁਹਾਡਾ ਆਪਣਾ ਘਰ ਹੈ, ਆਪਣਾ ਘਰ ਹੈ।
ਬੜੀ ਔਖੀ ਹੈ ਗੱਲ। ਨਹੀਂ। ਅਸਲ ਸਾਡੇ ਹੀ ਵੱਡ ਵਡੇਰੇ ਭਾਈ ਤਾਰੂ ਸਿੰਘ, ਜਿਨ੍ਹਾਂ ਦਾ ਹੁਣ ਆ ਰਿਹਾ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ।
ਹਾਂਜੀ, ਹਾਂਜੀ।
ਜਿਨ੍ਹਾਂ ਨੇ ਚਾਂਦਨੀ ਚੌਂਕ ਜਾ ਕੇ ਉਹਨੇ ਕਿਹਾ ਸਿਰ, ਪਰ ਸਾਨੂੰ ਸਿਰ ਦੇਣੇ ਪੈਣੇ ਆ। ਖੂਨ ਕਿਸੇ ਦਾ ਘਟ ਜਾਵੇ, ਖੂਨ ਉੱਥੇ ਕਿ ਪਹਿਲਾਂ ਜਿਹੜੀਆਂ ਹੁਣ ਤੇ ਥੋੜਾ ਕੁ ਰੂਟ ਬਦਲਿਆ ਵਾ, ਹਾਂਜੀ, ਕੁਝ ਜਥੇਬੰਦੀਆਂ ਕਰਕੇ ਵੀ।
ਹਾਂਜੀ, ਹਾਂਜੀ।
ਇਦਾਂ ਹੀ ਆ।
ਹਾਂਜੀ।
ਪਹਿਲਾਂ ਜਿਹੜਾ ਰੂਟ ਉਹ ਦੱਸ ਦਿਓ ਕਿਹੜਾ ਸੀ। ਅੱਜ ਤੋਂ ਆਪਾਂ 5 ਸਾਲ ਪਹਿਲਾਂ ਚੱਲ ਜਾਂਦੇ ਆ। ਤੁਸੀਂ ਦੱਸ ਦਿਓ, ਚਲੋ ਮੇਰਾ ਵੱਡਾ ਸੱਚ ਬੋਲੋ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ।
ਠੀਕ ਹੈ, ਤੁਸੀਂ
ਠੀਕ ਆ, ਲਾਉਂਦੇ ਆ ਜੀ। ਮਤਲਬ ਅਸੀਂ ਇੱਥੇ ਧਾਰਮਿਕ ਦੀਵਾਨ ਹੀ ਲਾਉਂਦੇ ਆ।
ਬਾਬਾ ਜੀ, ਮੈਂ ਜਿਹੜੀ ਗੱਲ ਕਹਿ ਰਿਹਾ।
ਨਹੀਂ, ਨਹੀਂ, ਤੇ ਇੱਥੇ ਗਾਉਣ ਵਾਲੀ ਲੱਗਦੀ ਰਹੀ ਆ।
ਨਹੀਂ ਬਾਬਾ ਜੀ, ਇੱਥੇ ਅੰਦਰ ਨਹੀਂ ਲੱਗਦੀ।
ਨਹੀਂ, ਅੰਦਰ ਨਹੀਂ, ਅੰਦਰ ਨਹੀਂ।
ਬਾਹਰ, ਬਾਹਰ, ਬਾਹਰ।
ਉਹ ਗੱਲ ਇਹ ਆ, ਮੈਂ ਹੁਣੇ ਪ੍ਰਚਾਰ ਕਰਾਂ, ਮੈਂ ਪ੍ਰਚਾਰ, ਵੀਰ ਜੀ, ਭਾਈ ਸਾਹਿਬ ਜੀ, ਮੈਂ ਹੁਣੇ ਜਸਪਾਲ ਸਿੰਘ ਨਾਲ ਗੱਲ ਕਰਕੇ
ਕਹਿਣ ਦਾ ਭਾਵ ਜਦੋਂ ਬਜ਼ੁਰਗ ਬਜ਼ੁਰਗ ਤੇ ਸਾਡੇ ਮੇਲਾ ਮਨਾਉਂਦੇ ਸੀਗੇ।